ਜ਼ਿਲ੍ਹਾ ਰੂਪਨਗਰ ਤੋਂ ਇੱਕ ਵੱਡੀ ਮਾਣ ਵਾਲੀ ਖਬਰ ਸਾਹਮਣੇ ਆਈ ਹੈ। ਬਲਾਕ nurpurbedi ਦੇ ਸਰਕਾਰੀ ਹਾਈ ਸਕੂਲ ਰਾਏਪੁਰ ਨੇ ਨੈਸ਼ਨਲ ਵਿਪਰੋ ਅਰਥੀਅਨ ਅਵਾਰਡ 2025 ਜਿੱਤ ਕੇ ਨਾ ਸਿਰਫ ਆਪਣੇ ਸਕੂਲ ਸਗੋਂ ਪੂਰੇ ਪੰਜਾਬ ਦੀ ਸਰਕਾਰੀ ਸਿੱਖਿਆ ਪ੍ਰਣਾਲੀ ਦਾ ਨਾਮ ਦੇਸ਼ ਭਰ ਵਿੱਚ ਰੋਸ਼ਨ ਕੀਤਾ ਹੈ। ਇਹ ਸਨਮਾਨ ਅਜ਼ੀਜ਼ ਪ੍ਰੇਮਜੀ ਯੂਨੀਵਰਸਿਟੀ ਬੈਂਗਲੁਰੂ ਵਿੱਚ ਆਯੋਜਿਤ ਰਾਸ਼ਟਰੀ ਸਮਾਰੋਹ ਦੌਰਾਨ ਪ੍ਰਦਾਨ ਕੀਤਾ ਗਿਆ। ਵਿਪਰੋ ਅਰਥੀਅਨ ਅਵਾਰਡ ਨੂੰ ਦੇਸ਼ ਦੇ ਸਭ ਤੋਂ ਪ੍ਰਤਿਸ਼ਠਿਤ ਵਾਤਾਵਰਣ ਅਤੇ ਟਿਕਾਊ ਵਿਕਾਸ ਨਾਲ ਸੰਬੰਧਿਤ ਵਿਦਿਆਰਥੀ ਅਵਾਰਡਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜੋ ਇਸ ਸਾਲ ਆਪਣੇ 15ਵੇਂ ਸੰਸਕਰਨ ਵਿੱਚ ਪਹੁੰਚ ਚੁੱਕਾ ਹੈ। ਇਹ ਮੰਚ ਵਿਦਿਆਰਥੀਆਂ ਨੂੰ ਕਚਰਾ ਪ੍ਰਬੰਧਨ, ਨਵੀਨੀਕਰਨਯੋਗ ਊਰਜਾ, ਪਾਣੀ ਸੁਰੱਖਿਆ ਅਤੇ ਜਲਵਾਯੂ ਪਰਿਵਰਤਨ ਵਰਗੇ ਮਹੱਤਵਪੂਰਨ ਵਿਸ਼ਿਆਂ ਤੇ ਖੋਜ ਲਈ ਪ੍ਰੇਰਿਤ ਕਰਦਾ ਹੈ। ਦੇਸ਼ ਭਰ ਤੋਂ ਆਏ ਲੱਖਾਂ ਪ੍ਰੋਜੈਕਟਾਂ ਵਿੱਚੋਂ ਸਿਰਫ 25 ਟੀਮਾਂ ਨੂੰ ਅੰਤਿਮ ਚੋਣ ਲਈ ਚੁਣਿਆ ਗਿਆ ਅਤੇ ਮਾਣ ਦੀ ਗੱਲ ਇਹ ਰਹੀ ਕਿ ਪੰਜਾਬ ਤੋਂ ਇਕੱਲਾ ਸਕੂਲ, ਜੋ ਕਿ ਬਲਾਕ nurpurbedi ਦਾ ਸਕੂਲ ਸਰਕਾਰੀ ਹਾਈ ਸਕੂਲ ਰਾਏਪੁਰ, ਇਸ ਸੂਚੀ ਵਿੱਚ ਸ਼ਾਮਲ ਹੈ। ਜੇਤੂ ਟੀਮ ਵਿੱਚ ਜਸਲੀਨ ਕੌਰ, ਅਮਨਪ੍ਰੀਤ ਕੌਰ, ਗਗਨਦੀਪ ਕੌਰ, ਹਰਪ੍ਰੀਤ ਕੌਰ ਅਤੇ ਮਹਿਕਪ੍ਰੀਤ ਕੌਰ ਸ਼ਾਮਲ ਰਹੀਆਂ, ਜਿਨ੍ਹਾਂ ਨੇ ਕਚਰਾ ਪ੍ਰਬੰਧਨ ਅਤੇ ਜ਼ੀਰੋ ਵੇਸਟ ਮਾਡਲ ਤੇ ਆਧਾਰਿਤ ਪ੍ਰੋਜੈਕਟ ਨਾਲ ਜੱਜਾਂ ਨੂੰ ਪ੍ਰਭਾਵਿਤ ਕੀਤਾ। ਇਸ ਸਫਲਤਾ ਪਿੱਛੇ ਮਾਰਗਦਰਸ਼ਕ ਅਧਿਆਪਕ ਜਗਜੀਤ ਸਿੰਘ ਦੀ ਅਹਿਮ ਭੂਮਿਕਾ ਰਹੀ। ਅਵਾਰਡ ਤਹਿਤ ਵਿਦਿਆਰਥੀਆਂ ਨੂੰ ਮੁਫਤ ਹਵਾਈ ਯਾਤਰਾ, 50,000 ਰੁਪਏ ਦੀ ਨਕਦ ਰਾਸ਼ੀ, ਟਰਾਫੀ, ਸਰਟੀਫਿਕੇਟ ਅਤੇ ਸਿੱਖਿਆ ਸੰਬੰਧੀ ਗੈਜਟਸ ਵੀ ਪ੍ਰਦਾਨ ਕੀਤੇ ਗਏ। 3 ਦਿਨਾਂ ਦੇ ਰਾਸ਼ਟਰੀ ਕਾਰਜਕ੍ਰਮ ਦੌਰਾਨ ਵਿਦਿਆਰਥੀਆਂ ਨੇ ਆਪਣੇ ਮਾਹਿਰਾਂ ਨਾਲ ਵਿਚਾਰ ਸਾਂਝੇ ਕੀਤੇ ਅਤੇ ਵਾਤਾਵਰਣ ਸੰਬੰਧੀ ਗਤੀਵਿਧੀਆਂ ਵਿੱਚ ਭਾਗ ਲਿਆ। ਇਹ ਉਪਲਬਧੀ ਨੌਜਵਾਨ ਪੀੜ੍ਹੀ ਲਈ ਇੱਕ ਪ੍ਰੇਰਣਾ ਅਤੇ ਸਾਬਤ ਕਰਦੀ ਹੈ ਅਤੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਕਿਸੇ ਵੀ ਗੱਲ ਤੋਂ ਘੱਟ ਨਹੀਂ। ਬਿਊਰੋ ਰਿਪੋਰਟ, Mera Punjab News।
Worked on waste. We've got Amritpreet Kaur, Gagandeep Kaur, Harpreet Kaur, Jasleen Kaur, Mehpreet Kaur, and their teacher Jagjit Singh. Sir, आप गजल तो नहीं गाएंगे अभी? <laughs> But we can all cheer them on. A big congratulations to all the winners. इन्होंने वेस्ट पे काम किया है. सॉरी, हाँ, इन्होंने वेस्ट पे काम किया है and they've been doing a lot of work with the villages in forest close by. Thank you all.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਗਵਰਨਮੈਂਟ ਹਾਈ ਸਕੂਲ ਰਾਏਪੁਰ, ਜ਼ਿਲ੍ਹਾ ਰੂਪਨਗਰ, ਪੰਜਾਬ ਤੋਂ ਹਾਂ ਤੇ ਵਿਪਰੋ ਨੈਸ਼ਨਲ ਅਰਥੀਅਨ ਅਵਾਰਡ 2025 ਜੋ ਅਨਾਉਂਸ ਹੋਏ ਸਨ, ਉਸ ਵਿੱਚ ਪੰਜਾਬ ਦਾ ਸਰਕਾਰੀ ਸਕੂਲ ਇੱਕੋ ਇੱਕ ਗਵਰਨਮੈਂਟ ਸਕੂਲ ਹੈ ਜਿਸ ਨੇ ਭਾਗ ਲਿਆ ਹੈ ਤੇ ਇਹ ਅਵਾਰਡ ਪ੍ਰਾਪਤ ਕੀਤਾ ਹੈ। ਪੂਰੇ ਨੈਸ਼ਨਲ ਲੈਵਲ ਤੇ 1 ਲੱਖ ਤੋਂ ਵੱਧ ਐਪਲੀਕੇਸ਼ਨ ਦੇ ਵਿੱਚ ਰਿਸਰਚ ਵਰਕ ਦੇ ਵਿੱਚ ਗਵਰਨਮੈਂਟ ਹਾਈ ਸਕੂਲ ਰਾਏਪੁਰ ਦੇ ਵਿਦਿਆਰਥੀਆਂ ਨੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਹੋਏ ਇਸ 25 ਜੋ ਵਿਨਿੰਗ ਟੀਮਸ ਨੇ ਪੂਰੇ ਪੰਜਾਬ ਦੀਆਂ, ਉਹਨਾਂ ਵਿੱਚ ਆਪਣਾ, ਨੈਸ਼ਨਲ ਦੀਆਂ, ਉਹਨਾਂ ਵਿੱਚ ਆਪਣਾ ਨਾਮ ਦਰਜ ਕਰਵਾਇਆ। ਇਹ ਨਾਮ ਦਰਜ ਹੋਣਾ ਇਹ ਦਰਸਾਉਂਦਾ ਹੈ ਕਿ ਪੰਜਾਬ ਦੀ ਜੋ ਸਿੱਖਿਆ ਪ੍ਰਣਾਲੀ ਹੈ ਉਹ ਕਿੰਨੀ ਜ਼ਿਆਦਾ ਮਜ਼ਬੂਤ ਹੈ, ਜੋ ਵਾਤਾਵਰਨ ਸਿੱਖਿਆ ਨੂੰ ਬੜੇ ਅਹਿਮੀਅਤ ਦੇ ਰਹੀ ਹੈ, ਜੋ ਲਗਾਤਾਰ ਸਾਡੇ ਵਾਤਾਵਰਨ ਵਿੱਚ ਕਲਾਈਮੇਟ ਚੇਂਜ ਕਾਰਨ ਵੱਡੇ ਪੱਧਰ ਤੇ ਬਦਲਾਅ ਆ ਰਹੇ ਹਨ।
ਜਿਸ ਨਾਲ ਹਵਾ, ਪਾਣੀ, ਮਿੱਟੀ ਕੇ ਹਰ ਇੱਕ ਜਨਜੀਵਨ ਹੈ ਜੋ ਪ੍ਰਭਾਵਿਤ ਹੋ ਰਿਹਾ ਹੈ। ਤਾਂ ਅਸੀਂ ਹਰ ਇੱਕ ਨੂੰ ਇਹੀ ਅਪੀਲ ਕਰਦੇ ਹਾਂ, ਮੈਸੇਜ ਦਿੰਦੇ ਹਾਂ ਕਿ ਕੋਸ਼ਿਸ਼ ਕਰੋ ਕਿ ਜੋ ਵੀ ਅਸੀਂ ਕੰਮ ਕਰ ਰਹੇ ਹਾਂ, ਐਕਸ਼ਨ ਕਰ ਰਹੇ ਹਾਂ, ਉਹ ਸਾਡੇ ਵਾਤਾਵਰਨ ਦੇ ਪ੍ਰਤੀ ਜਿਹੜਾ ਹੈਗਾ ਵਧੀਆ ਹੋਣਾ ਚਾਹੀਦਾ, ਕਿ ਤੁਹਾਡੇ ਹਰ ਇੱਕ ਕੰਮ ਨਾਲ ਇਸ ਤਰ੍ਹਾਂ ਦਾ ਕੋਈ ਵੀ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ ਜਿਸ ਨਾਲ ਸਾਡਾ ਵਾਤਾਵਰਨ ਪ੍ਰਭਾਵਿਤ ਹੋਵੇ। ਤੇ ਇੱਕ ਵਾਰ ਫੇਰ ਸਭ ਦਾ ਤਹਿ ਦਿਲ ਤੋਂ ਧੰਨਵਾਦ। ਤੇ ਗਰੁੱਪ ਲੀਡਰ ਅਮਰਿਤਪ੍ਰੀਤ ਕੌਰ ਵੀ ਦੋ ਸ਼ਬਦ ਕਹਿਣਗੇ ਸਿੱਖਿਆ ਪ੍ਰਣਾਲੀ ਬਾਰੇ।
ਸਾਨੂੰ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਪੰਜਾਬ ਦਾ ਸਰਕਾਰੀ ਸਕੂਲ ਤੇ ਬਹੁਤ ਸਾਰੇ ਸਰਕਾਰੀ ਸਕੂਲ ਵਾਤਾਵਰਨ ਲਈ ਕੰਮ ਕਰਦੇ ਹਨ ਤੇ ਅਸੀਂ ਇਸ ਤਰ੍ਹਾਂ ਹੀ ਕੰਮ ਕਰਦੇ ਰਹਾਂਗੇ ਤੇ ਅਸੀਂ ਦੁਬਾਰਾ ਫਿਰ ਤੋਂ ਵਿਪਰੋ ਨੂੰ ਜ਼ਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ।